ਮੁਰਦਾਬਾਦ। Amit Shah ਹਾਏ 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 ਹਾਏ। Amit Shah ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ। ਹਾਏ ਹਾਏ। ਮੁਰਦਾਬਾਦ ਮੁਰਦਾਬਾਦ। Amit Shah ਅਸਤੀਫਾ ਦਿਓ। Amit Shah ਹਾਏ ਹਾਏ। Amit Shah ਹਾਏ ਹਾਏ। Amit Shah ਹਾਏ ਹਾਏ। Amit Shah ਹਾਏ ਹਾਏ। Amit Shah ਹਾਏ ਹਾਏ।
ਪੱਪੋ ਫੋਟੋ ਕਰ ਦਿਓ।
ਮੁਰਦਾਬਾਦ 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 ਮੁਰਦਾਬਾਦ। ਅਸਤੀਫਾ ਦਿਓ, ਅਸਤੀਫਾ ਦਿਓ। ਸਾਧ ਉੱਠੀ ਨਾ ਹੁਣ। ਮੁਰਦਾਬਾਦ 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 ਮੁਰਦਾਬਾਦ। ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਸਾਡੇ ਵੱਲ ਥੋੜ੍ਹਾ ਜੇ।
ਘੇਰਦੀਆਂ ਨਜ਼ਰ ਆ ਰਹੀਆਂ ਨੇ।
ਘੇਰਦੀਆਂ ਨਜ਼ਰ ਨਹੀਂ ਆ ਰਹੀਆਂ, ਸਾਨੂੰ ਮਜਬੂਰ ਕੀਤਾ ਜਾ ਰਿਹਾ ਇਹ ਧਰਨੇ ਦੇਣ ਲਈ, ਇਹ ਕੰਮ ਕਰਨ ਲਈ। ਜਿਸ ਹਿਸਾਬ ਨਾਲ Home Minister of India Parliament 'ਚ ਬਾਬਾ ਅੰਬੇਡਕਰ ਦੇ ਖਿਲਾਫ ਬੋਲਦਾ, ਤੇ ਉਹ ਇੱਕ ਸ਼ਰਮਨਾਕ ਚੀਜ਼ ਆ, ਬਦਕਿਸਮਤੀ ਵਾਲੀ ਗੱਲ ਆ। ਬਾਬਾ ਅੰਬੇਡਕਰ ਐਸਸੀ ਵੀਰਾਂ ਦੀ ਪਛਾਣ ਹੈ, ਤੇ ਸਾਰੇ ਐਸਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ, ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ, ਜਿਹਦਾ ਅਸੀਂ ਅੱਜ PROTEST ਕਰ ਰਹੇ ਹਾਂ। ਬਾਕੀ ਮੋਦੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ, ਕਿਸਾਨਾਂ ਨੂੰ ਵੀ ਮਾਰਿਆ ਜਾ ਰਿਹਾ। ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀ ਅੰਬਾਨੀਆਂ ਨੂੰ ਖੁੱਲ੍ਹਾ ਹੱਥ ਦੇਣਾ ਚਾਹੁੰਦੇ ਨੇ। ਜਿਵੇਂ ਹਰਿਆਣੇ ਹਿਮਾਚਲ 'ਚੋਂ ਸੇਬ ਖਰੀਦ ਕੇ ਜਦੋਂ ਮਰਜ਼ੀ ਸਸਤਾ ਮਹਿੰਗਾ ਕਰ ਦਿੰਦੇ ਨੇ, ਇਸ ਤਰ੍ਹਾਂ ਹੀ punjab 'ਚੋਂ ਸਾਰਾ ਅਨਾਜ ਦਾ ਕੰਮ ਉਹਨਾਂ ਨੂੰ ਦੇ ਦੇਣਾ ਚਾਹੁੰਦੇ ਨੇ ਤੇ ਕਣਕ ਖਰੀਦਣ, ਝੋਨਾ ਖਰੀਦਣ, ਜਦੋਂ ਮਰਜ਼ੀ ਭਾਅ ਘਟਾ ਦੇਣ, ਭਾਅ ਘਟਾ ਦੇਣ, ਜਦੋਂ ਮਰਜ਼ੀ ਵਧਾ ਦੇਣ।
ਕੀ ਸਮਝਦੇ ਹੋ, ਕਿਉਂ ਇੰਨੀ ਸਿਆਣੇ ਲੀਡਰ ਹੁੰਦਿਆਂ ਹੋਇਆਂ ਵੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ, ਕਿਉਂ ਇਸ ਤਰੀਕੇ ਦੇ ਬਿਆਨ ਛੱਡੇ ਜਾਂਦੇ ਲੀਡਰਾਂ ਨੂੰ?
ਉਹ ਮਤਲਬ ਇਸ ਵੇਲੇ ਦਿਮਾਗ 'ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਨਾ ਕਿਸੇ ਕਿਸਾਨ ਦੀ ਲੋੜ ਆ, ਨਾ ਕਿਸੇ ਐਸਸੀ ਵੀਰ ਦੀ ਲੋੜ ਆ। ਉਹ ਇੱਕ ਹੋਰ ਪਾਸੇ ਉਹਨੇ ਸੋਚ ਚਲੀ ਗਈ ਆ, ਜਿਹੜੀ ਬਦਕਿਸਮਤੀ ਆ, ਜਿਹੜਾ ਕਿਸੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ।
ਜਿਹੜੇ punjab ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ।
Punjab ਦੇ ਵਿੱਚ ਸਰਕਾਰ ਨਾਂ ਦੀ ਚੀਜ਼ ਨਹੀਂ, ਜਿਹੜੀ ਪੁਲਿਸ ਹੈ ਸਿਰਫ ਕਾਂਗਰਸੀਆਂ ਵਾਸਤੇ ਆ। ਕਾਂਗਰਸੀਆਂ ਨੂੰ ਕਿਵੇਂ ਭਜਾਉਣਾ, ਕਾਂਗਰਸੀ ਕਿਵੇਂ ਪਰਚੇ ਕਰਨੇ ਆ, ਝੂਠੇ ਪਰਚੇ ਕਰਨੇ ਆ, ਵਿਜੀਲੈਂਸ ਇਸੇ ਕੰਮ ਵਾਸਤੇ ਆ। ਜਿੰਨੀ ਬੇਈਮਾਨੀ ਹੁਣ ਵਧੀ ਹੋਈ ਕਦੇ ਜ਼ਿੰਦਗੀ 'ਚ ਅਸਾਂ ਨਹੀਂ ਦੇਖੀ। ਜੇ ਕੋਈ ਇਲੈਕਸ਼ਨ ਲੜਨ ਲੱਗਦਾ, ਉਹਦੇ ਘਰ ਪੁਲਿਸ ਜਾ ਕੇ ਬਹਿ ਜਾਂਦੀ ਹੈ, ਝੂਠੇ ਮੁਕੱਦਮੇ ਬਣਾਉਣ ਲੱਗ ਜਾਂਦੀ ਹੈ। ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲਣ ਦਿੱਤਾ ਜਾਂਦਾ ਜਿਹੜੇ ਕੈਂਡੀਡੇਟ ਨੇ। ਬਟਾਲੇ 'ਚ ਕੈਂਡੀਡੇਟ ਦੇ ਘਰ ਜਾ ਕੇ ਪੁਲਿਸ ਬਹਿ ਗਈ, ਝੂਠੇ ਮੁਕੱਦਮੇ ਬਣਾਉਣ ਲਈ ਦਾਬਾ ਮਾਰਿਆ, ਗਰੀਬ ਆਦਮੀ ਡਰਦਾ ਬਹਿ ਗਿਆ। ਪੁਲਿਸ ਇਹ ਸਿਰਫ ਪੁਲਿਸ ਦੇ ਸਿਰ ਤੇ ਰਾਜ ਕਰਨ ਡਈ ਹੈ। ਜਿਹੜਾ ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ, ਉਹ ਖਤਮ ਹੈ।
ਸਿਰਫ ਕਾਂਗਰਸੀਆਂ ਦੇ ਆਪੋਜੀਸ਼ਨ ਦੇ ਖਿਲਾਫ ਚੱਲ ਕੇ ਪੁਲਿਸ ਚੜੀ ਹੋਈ ਆ। ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ।
ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਜੀ ਸੋਸ਼ਲ ਮੀਡੀਆ।
ਜ਼ਮੀਨ ਲਈ ਜਾ ਰਹੀਆਂ ਨੇ, ਕੋਈ ਲੋਕੇ ਥੋੜ੍ਹਾ ਗੱਲ ਕਰਨ ਡਿਆ। ਜੋ ਸਰਕਾਰ ਨਾਂ ਦੀ ਚੀਜ਼ ਹੀ ਨਹੀਂ ਤੇ ਦਿਲ ਵਧੀਆ ਮਾੜੇ ਨਜ਼ਰ ਆ ਰਹੇ, ਦਿਨ ਮਾੜੇ ਨਜ਼ਰ ਆ ਰਹੇ ਨੇ। ਈਸ਼ਵਰ ਕਿਰਪਾ ਕਰੇ, punjab ਨੂੰ ਨਜ਼ਰ ਨਾ ਲੱਗੇ।